ਨਾਭਾ ਤੋਂ ਪਟਿਆਲਾ ਐਂਟਰੀ ਪੁਆਇੰਟ ਤੇ ਪਟਿਆਲਾ ਪੁਲਿਸ ਵੱਲੋਂ ਵੱਡੇ ਪੱਧਰ ਤੇ ਨਾਕਾਬੰਦੀ ਕਰ ਕੀਤੀ ਗਈ ਚੈਕਿੰਗ। ਇਸ ਮੌਕੇ ਡੀਐਸਪੀ ਸਿਟੀ 1 ਸਤਨਾਮ ਸਿੰਘ ਨੇ ਦੱਸਿਆ ਕਿ ਪਟਿਆਲਾ 1 ਦੇ ਸਰਕਲ ਦੇ ਡਿਪਟੀ ਇਲਾਵਾ ਸਾਰੇ ਥਾਣੇ ਦੇ ਇੰਚਾਰਜ ਇਸ ਚੈਕਿੰਗ ਵਿੱਚ ਸ਼ਾਮਲ ਕੀਤੇ ਗਏ। ਸਤਨਾਮ ਸਿੰਘ ਨੇ ਦੱਸਿਆ ਕਿ ਬਿਨਾਂ ਨੰਬਰ ਪਲੇਟਾਂ ਤੇ ਟੂ ਵੀਲਰ ਅਤੇ ਵਹੀਕਲਾਂ ਤੇ ਘੁੰਮਦੇ ਬਾਹਰਲੇ ਵਿਅਕਤੀਆਂ ਨੂੰ ਮੁੱਖ ਰੱਖਦੇ ਹੋਏ ਕੀਤੀ ਜਾ ਰਹੀ ਹੈ ਇਹ ਚੈਕਿੰਗ। ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਪਟਿਆਲਾ ਪੁਲਿਸ ਵੱਲੋਂ ਹੁੱਲੜਬਾਜ਼ਾਂ ਨਾਲ ਵੀ ਸਖਤੀ ਦੇ ਨਾਲ ਨਜਿੱਠਿਆ ਜਾ ਰਿਹਾ ਹੈ। ਪਿਛਲੇ ਦਿਨੀਂ ਪੋਲੋ ਗਰਾਊਂਡ ਦੇ ਕੋਲ ਹੋਈ ਲੜਾਈ ਦੀ ਵਾਇਰਲ ਵੀਡੀਓ ਨੂੰ ਲੈ ਕੇ ਪੁਲਿਸ ਨੇ ਕੁਝ ਲੜਕੇ ਰਾਉਂਡ ਅਪ ਕੀਤੇ ਨੇ। ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਸ਼ਰਾਰਤੀ ਅਨਸਰ ਅਤੇ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਹਰਕਤਾਂ ਤੋਂ ਬਾਹਰ ਜਾਣ, ਵਰਨਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਅੱਜ ਫੇਰ ਇੱਕ ਵਾਰ ਦੁਬਾਰਾ ਤੋਂ ਪਟਿਆਲਾ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ ਹੈ, ਰੂਟੀਨ ਚੈਕਿੰਗ ਹੈ, ਕਿਸ ਤਰ੍ਹਾਂ?
ਇਹ ਮਾਨਯੋਗ ਐਸਐਸਪੀ ਸਾਹਿਬ ਅਤੇ ਐਸਪੀ ਸਿਟੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੀਐਸਪੀ ਸਿਟੀ 2 ਸਾਹਿਬ ਤੇ ਸਾਡੇ ਸਰਕਲ ਦੀ ਤੇ ਡੀਐਸਪੀ ਸਰਕਲ ਸਿਟੀ 2 ਦੀ ਸਾਰੇ ਐਸਐਚਓ ਸਾਹਿਬਾਨ ਵੱਲੋਂ ਇੱਥੇ ਸਿਵਲ ਲਾਈਨ ਚੌਂਕ 'ਚ ਜਿਹੜੀ ਪਟਿਆਲਾ ਸ਼ਹਿਰ 'ਚ ਐਂਟਰ ਕਰ ਰਹੀ ਹੈ ਨਾਭੇ ਸਾਈਡ ਤੋਂ ਟ੍ਰੈਫਿਕ, ਉਸ ਦੇ ਸਬੰਧ 'ਚ ਨਾਕਾਬੰਦੀ, ਸਟਰੋਂਗ ਨਾਕਾਬੰਦੀ ਕੀਤੀ ਗਈ ਹੈ। ਹਰ ਆਉਣ ਜਾਣ ਵਾਲੇ, ਬੇਸਿਕਲੀ ਜ਼ਿਆਦਾ ਨਾਕਾਬੰਦੀ ਦਾ ਫੋਕਸ ਟੂ ਵੀਲਰਸ ਤੇ ਹੈ, ਟੂ ਵੀਲਰ ਦੀ ਥੋਰੋ ਚੈਕਿੰਗ ਤੇ ਹੈ। ਉਸ ਸੰਬੰਧੀ ਚੈਕਿੰਗ ਬਾਦਸਤੂਰ ਜਾਰੀ ਹੈ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਹੈ? ਚਲਾਨ ਵਗੈਰਾ ਕਰੇ ਜਾ ਰਹੇ ਨੇ ਜਾਂ ਕੋਈ ਕਿਸ ਤਰ੍ਹਾਂ ਚੈਕਿੰਗ?
ਇਹ ਜ਼ਿਆਦਾ ਚੈਕਿੰਗ ਟੂ ਵੀਲਰਸ ਤੇ, ਜਿਹੜੇ ਬਿਨਾਂ ਨੰਬਰ ਪਲੇਟ ਵਾਲੇ, ਤੇ ਇਹ ਤੋਂ ਇਲਾਵਾ ਟੂ ਵੀਲਰ ਤੇ ਜਿਹੜੇ ਵੀ ਕਿਸੇ ਕਿਸਮ ਦੇ ਕੋਈ ਬਾਹਰਲੇ ਬੰਦੇ ਫਿਰਦੇ ਹਨ, ਉਹਨਾਂ ਦੇ ਸੰਬੰਧ ਚ ਥੋਰੋ ਚੈਕਿੰਗ ਹੈ ਇਹ, ਉਹ ਕੀਤੀ ਜਾ ਰਹੀ ਹੈ।
ਸਰ, ਪਟਿਆਲਾ ਸ਼ਹਿਰ 'ਚ ਕੁਝ ਹੁੱਲੜਬਾਜ਼ੀ ਕਰਦੇ ਨੌਜਵਾਨ ਨੇ, ਉਹਨਾਂ ਨੂੰ ਕੀ ਮੈਸੇਜ ਹੈ? ਕਿਉਂਕਿ ਜ਼ਿਆਦਾਤਰ ਟੀਨੇਜਰਸ ਨੇ ਜਿਹੜੇ ਹੈਗੇ।
ਜਿਹੜੀ ਕੁਝ ਦਿਨ ਪਹਿਲਾਂ ਪੋਲੋ ਗਰਾਊਂਡ ਕੋਲੇ ਵੀ ਵੀਡੀਓ ਵਾਇਰਲ ਹੋਈ ਸੀ, ਉਸ ਸੰਬੰਧ ਚ ਵੀ ਲੜਕੇ ਨੇ ਜਿਹੜੇ ਉਹ ਲੜਾਈ ਹੋਈ ਸੀ, ਮਾਮੂਲੀ ਸਕਫਲ ਹੋਈ ਸੀ, ਉਹ ਵੀ ਲੜਕੇ ਰਾਉਂਡ ਅਪ ਕੀਤੇ ਗਏ ਹਨ ਤੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਪਟਿਆਲਾ ਪੁਲਿਸ ਵੱਲੋਂ ਇਹ ਸੁਨਿਸ਼ਚਿਤ ਕੀਤਾ ਜਾਵੇਗਾ ਤੇ ਅੱਗੇ ਵੀ ਕੀਤਾ ਜਾ ਰਿਹਾ ਹੈ ਵੀ ਕੋਈ ਕਿਸੇ ਨੂੰ ਵੀ ਹੁੱਲੜਬਾਜ਼ੀ ਕਰਨ ਦੀ ਇਜਾਜ਼ਤ ਬਿਲਕੁਲ ਨਹੀਂ ਦਿੱਤੀ ਜਾਵੇਗੀ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਬੱਚੇ ਨੂੰ ਸਰ, ਜਿਸ ਤਰ੍ਹਾਂ ਕਿ ਹੁੱਲੜਬਾਜ਼ੀ ਕਰਦੇ ਨੌਜਵਾਨ ਮੁੰਡੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਕੋਈ ਵੀ ਜੇ ਟੂ ਵੀਲਰ ਜਾਂ ਫੋਰ ਵੀਲਰ ਤੇ ਸਨਰੂਫ ਚੋਂ ਬਾਹਰ ਨਿਕਲ ਕੇ ਹੁੱਲੜਬਾਜ਼ੀ ਜੋ ਵੀ ਕੋਈ ਨੌਜਵਾਨ ਕਰਦਾ, ਉਸ ਦੇ ਖਿਲਾਫ ਮੋਟਰ ਵਹੀਕਲ ਐਕਟ ਤੇ ਬੀਐਨਐਸ ਅਧੀਨ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।